ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਅੱਗ ਦੇ ਵਾਂਗ ਫੈਲ ਰਹੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਵੋਟ ਪਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਵੀਡੀਓ ਦੇ ਵਾਇਰਲ ਹੋਣ ਦਾ ਕਾਰਨ ਹੈ ਕਿ ਜੋ ਸ਼ਖਸ ਹੈ ਵੋਟ ਪਾ ਰਿਹਾ BJP ਨੂੰ, ਪਰ ਵੋਟ ਪਾ ਰਿਹਾ 8 ਵਾਰ। ਦੱਸ ਦਈਏ ਕਿ ਇਹ ਜੋ ਵੀਡੀਓ ਖੁਦ ਇਸ ਸ਼ਖਸ ਦੇ ਵੱਲੋਂ ਬਣਾਈ ਗਈ ਹੈ, ਤਾਂ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਹ ਜੋ ਸ਼ਖਸ ਹੈ, ਜੋ ਮੁੰਡਾ ਹੈ, ਇਸ ਨੂੰ ਅਰੈਸਟ ਕਰ ਲਿਆ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਜੋ ਹੈ ਕੈਮਰਾ ਕੋਲ ਕਰਕੇ BJP ਦਾ ਬਟਨ ਦਿਖਾਉਂਦਾ ਹੈ, ਫਿਰ ਉਸ ਨੂੰ ਦਬਾਉਂਦਾ ਹੈ, ਕਮਲ ਦਾ ਨਿਸ਼ਾਨ ਹੁੰਦਾ ਹੈ, ਤਾਂ ਉਸ ਤੋਂ ਬਾਅਦ ਗਿਣ ਕੇ ਦੱਸਦਾ ਹੈ ਕਿ ਕਿੰਨੀ ਵਾਰ ਇਸ ਨੇ BJP ਨੂੰ ਵੋਟ ਪਾਈ ਹੈ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਇਸ ਤਰੀਕੇ ਕਰਦੇ ਕਰਦੇ 8 ਵਾਰ ਇਸ ਸ਼ਖਸ ਦੇ ਵੱਲੋਂ BJP ਨੂੰ ਵੋਟ ਪਾਈ ਗਈ ਹੈ, ਜਿਸ ਤੋਂ ਬਾਅਦ Rahul Gandhi ਨੇ WARNING ਦੇ ਦਿੱਤੀ ਹੈ, ਤਾਂ ਅਖਿਲੇਸ਼ ਯਾਦਵ ਦੇ ਵੱਲੋਂ ਵੀ ਮੁੱਦਾ ਚੁੱਕਿਆ ਗਿਆ। ਦੱਸਦੇ ਕਿ ਜੋ ਮੁੰਡਾ ਤੁਸੀਂ ਦੇਖ ਰਹੇ ਹੋ ਟੀਵੀ ਸਕਰੀਨ ਤੇ, ਇਸ ਮੁੰਡੇ ਨੂੰ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਜੋ ਘਟਨਾ ਹੈ ਯੂਪੀ ਦੇ ਏਟਾ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਸ਼ਖਸ ਨੇ ਤੀਸਰੇ ਚਰਨ ਦੇ ਵਿੱਚ ਹੋਈ VOTING ਦੇ ਵਿੱਚ ਇੱਕ ਹੀ ਬੂਥ ਤੇ 8 ਵਾਰ ਵੋਟ ਪਾ ਦਿੱਤੀ। ਇੰਨਾ ਹੀ ਨਹੀਂ, ਹਰ ਵਾਰ ਦਾ ਵੀਡੀਓ ਬਣਾਇਆ, ਸੋਸ਼ਲ ਮੀਡੀਆ ਤੇ ਉਸ ਨੂੰ ਖੁਦ ਅਪਲੋਡ ਵੀ ਕੀਤਾ। ਇਹ ਵੀਡੀਓ ਵਾਇਰਲ ਹੋਇਆ, ਜਿਸ ਤੇ ਸਮਾਜਵਾਦੀ ਪਾਰਟੀ ਦੇ ਮੁਖੀਆ ਅਖਿਲੇਸ਼ ਯਾਦਵ ਨੇ ਵੀਡੀਓ ਐਕਸ ਤੇ ਸ਼ੇਅਰ ਕਰਦੇ ਹੋਏ ਕਾਰਵਾਈ ਦੀ ਮੰਗ ਕੀਤੀ। ਯੂਪੀ ਦੇ ਮੁੱਖ ਨਿਰਵਾਚਨ ਅਧਿਕਾਰੀ ਨਵਦੀਪ ਰਿਣਵਾ ਤੁਰੰਤ ਐਕਸ਼ਨ ਦੇ ਵਿੱਚ ਆ ਜਾਂਦੇ ਨੇ, ਤਾਂ ਉਹਨਾਂ ਦੱਸਿਆ ਕਿ ਉਸ ਸ਼ਖਸ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ। VOTING ਦਲ ਦੇ ਵੇਲੇ ਸਾਰੇ ਜਿੰਨੇ ਵੀ ਮੈਂਬਰ ਸੀ ਜੋ VOTING ਕਰਵਾ ਰਹੇ ਸੀ, ਉਹਨਾਂ ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ, ਨਿਲੰਬਿਤ ਹੋ ਚੁੱਕੇ ਨੇ। ਤਾਂ ਉੱਥੇ ਹੀ ਦੁਬਾਰਾ ਤੋਂ ਇਲੈਕਸ਼ਨਸ ਦੀ ਸਿਫਾਰਿਸ਼ ਕੀਤੀ ਗਈ ਹੈ। ਏਟਾ ਦੇ ਵਿੱਚ ਇਹ ਜੋ VOTING ਹੈ 7 ਮਈ ਨੂੰ ਹੋਈ ਸੀ, ਤਾਂ 2 ਮਿੰਟ 20 ਸੈਕਿੰਡ ਦੇ ਇਸ ਵੀਡੀਓ ਦੇ ਵਿੱਚ ਇੱਕ ਮੁੰਡੇ ਦੇ ਹਰ ਵਾਰ ਜੋ ਹੈ VOTING ਪਾਉਣ ਦਾ ਰਿਕਾਰਡ ਕੀਤਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਵੋਟ ਕਰ ਰਿਹਾ, ਤਾਂ ਉਹ ਕਮਲ ਦੇ ਨਿਸ਼ਾਨ ਦੇ ਅੱਗੇ ਜੋ ਹੈ ਬਟਨ ਦਿਖਾ ਰਿਹਾ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਅਖਿਲੇਸ਼ ਨੇ ਲਿਖਿਆ ਕਿ 8-8 ਵਾਰ ਇੱਕ ਹੀ ਮੁੰਡਾ ਵੋਟ ਪਾ ਰਿਹਾ, ਸਾਰਾ ਵੋਟ ਇਸਨੇ ਭਾਜਪਾ ਨੂੰ ਦਿੱਤਾ ਹੈ। ਇੱਕ ਸ਼ਖਸ ਇੱਕ ਹੀ ਵੋਟ ਪਾ ਸਕਦਾ ਹੈ, ਤਾਂ ਇੱਕ ਹੀ ਲੜਕਾ 8 ਵਾਰ ਵੋਟ ਕਿਵੇਂ ਪਾ ਗਿਆ? ਇਹ ਸਿਰਫ ਵੀਡੀਓ ਹੈ। ਇਸ ਨੂੰ ਤਮਾਮ ਘਟਨਾਵਾਂ ਜੋ ਵੀ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਇਸ ਦਾ ਚੁਣਾਵ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਅਜਿਹੀਆਂ ਗੱਲਾਂ ਜੋ ਨੇ ਕੀਤੀਆਂ ਜਾ ਰਹੀਆਂ ਨੇ, ਤੇ ਇੱਥੇ ਨਿਰਪੱਖ ਕਾਰਵਾਈ ਦੀ ਮੰਗ ਕੀਤੀ ਗਈ।
ਉਹ ਅੱਗੇ ਪੁੱਛਦੇ ਨੇ ਕਿ ਚੋਣ ਅਧਿਕਾਰੀ, ਮੁੱਖ ਚੋਣ ਅਧਿਕਾਰੀ ਨੂੰ ਅਖਿਲੇਸ਼ ਯਾਦਵ ਜੋ ਨੇ ਟੈਗ ਕਰਕੇ ਪੁੱਛਦੇ ਨੇ ਕਿ ਇਸ ਦਾ ਜਵਾਬ ਦਿਓ। ਅਸੀਂ ਸ਼ੁਰੂ ਦੇ ਵਿੱਚ ਕਹਿੰਦੇ ਆ ਰਹੇ ਹਾਂ ਕਿ ਚੋਣ ਆਯੋਗ ਭਾਜਪਾ ਦੇ ਇਸ਼ਾਰੇ ਤੇ ਕੰਮ ਕਰ ਰਿਹਾ, ਖੁੱਲ੍ਹ ਕੇ ਜੰਮ ਕੇ ਭਾਜਪਾ ਦੇ ਪੱਖ ਦੇ ਵਿੱਚ ਬੇਈਮਾਨੀ ਕਰ ਰਿਹਾ। ਤਾਂ ਇਸ ਸਾਰੀ ਜੋ ਜਾਂਚ ਦੀ ਮੰਗ ਕੀਤੀ ਗਈ ਹੈ ਤਾਂ ਕਾਰਵਾਈ ਹੋਣੀ ਤੈਅ। ਦੱਸਦੀ ਕਿ ਇਸ ਦੇ ਇਹ ਵੀ ਲਿਖਿਆ ਕਿ ਸੱਚਾਈ ਛੁਪਾਏ ਹੋਏ ਨਹੀਂ ਛੁਪੇਗੀ, ਬੇਈਮਾਨੀ ਦਾ ਜਵਾਬ ਸਖਤ ਕਾਨੂੰਨੀ ਕਾਰਵਾਈ ਹੋਏਗੀ, ਇਹ ਚੋਣ ਆਯੋਗ ਵੀ ਜਾਣ ਲਵੇ। ਇਹ ਜੋ ਅਖਿਲੇਸ਼ ਦੇ ਵੱਲੋਂ ਲਿਖਿਆ ਜਾਂਦਾ ਹੈ। ਤਾਂ ਦੱਸਦੀ ਕਿ ਇਸ ਤੇ ਤੁਰੰਤ ਕਾਰਵਾਈ ਹੁੰਦੀ ਹੈ। ਇਸ ਤੇ ਨਵਦੀਪ ਰਿਣਵਾ ਨੇ ਬਿਆਨ ਦਿੰਦੇ ਹੋਏ ਕਿਹਾ, ਅੱਜ ਸੋਸ਼ਲ ਮੀਡੀਆ ਤੇ ਇੱਕ ਸ਼ਖਸ ਵੱਲੋਂ ਕਈ ਵਾਰ ਵੋਟ ਕਰਨ ਦੀ ਵੀਡੀਓ ਜੋ ਹੈ ਅਪਲੋਡ ਕੀਤੀ ਗਈ ਹੈ, ਉਹ ਉਸ ਘਟਨਾ ਦੇ ਜੋ ਕਿਸ ਤਰੀਕੇ ਦੇ ਨਾਲ ਉਸ ਤੇ ਕਾਰਵਾਈ ਕੀਤੀ ਗਈ ਉਹ ਸਾਰਾ ਦੱਸ ਦਿੰਦੇ ਹਾਂ। ਦੱਸ ਦਈਏ ਕਿ ਉਹਨਾਂ ਨੇ ਦੱਸਿਆ ਕਿ ਇਸ ਘਟਨਾ ਤੇ FIR ਵੀ ਹੋਈ ਹੈ। IPC ਦੀ ਧਾਰਾ 171 F ਅਤੇ 419 ਅਤੇ RP act 951 ਦੀ ਧਾਰਾ 128, 132 ਅਤੇ 136 ਦੇ ਤਹਿਤ ਮਾਮਲਾ ਦਰਜ ਹੋਇਆ। ਵੀਡੀਓ ਦੇ ਵਿੱਚ ਕਈ ਵਾਰ ਵੋਟ ਦਿਖਾਉਣ ਵਾਲੇ ਵਿਅਕਤੀ ਦੀ ਪਛਾਣ ਰਾਜਨ ਸਿੰਘ ਪੁੱਤਰ ਅਨਿਲ ਸਿੰਘ ਪਿੰਡ ਖਿਰੀਆ ਪਮਰਾਣ ਦੇ ਨਿਵਾਸੀ ਵਜੋਂ ਹੋਈ ਹੈ ਅਤੇ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। VOTING ਦਲ ਦੇ ਸਾਰੇ ਮੈਂਬਰਾਂ ਨੂੰ ਨਿਲੰਬਿਤ ਕਰਨ ਅਤੇ ਅਨੁਸ਼ਾਸਨ ਬਣਾਏ ਰੱਖਣ ਦੇ ਲਈ ਕਾਰਵਾਈ ਸ਼ੁਰੂ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਸੰਬੰਧਿਤ ਮਤਦਾਨ ਕੇਂਦਰ ਦੇ ਪੁਨਰ ਮਤਦਾਨ ਦੀ ਸਿਫਾਰਿਸ਼ ECI ਨੂੰ ਕੀਤੀ ਗਈ, ਯਾਨੀ ਜਿੱਥੇ ਇਹ ਸਾਰੀ ਜੋ ਘਟਨਾ ਵਾਪਰੀ ਹੈ ਉਸ ਏਰੀਏ ਦੀ ਜੋ VOTING ਹੈ ਦੁਬਾਰਾ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਯੂਪੀ ਦੇ ਜੋ ਬਾਕੀ ਚਰਨ ਦੇ VOTING ਬਚੀ ਹੈ ਉਸ ਨੂੰ ਲੈ ਕੇ ਸੁਰੱਖਿਆ ਜੋ ਹੈ ਉਸ ਨੂੰ ਵਧਾ ਦਿੱਤਾ ਗਿਆ ਅਤੇ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਦੁਬਾਰਾ ਤੋਂ ਅਜਿਹਾ ਨਾ ਹੋ ਸਕੇ। ਤਾਂ ਇਸ ਦੇ ਨਾਲ ਹੀ Rahul Gandhi ਦੇ ਵੱਲੋਂ ਵੀ ਬਿਆਨ ਦਿੱਤਾ ਜਾਂਦਾ। Rahul Gandhi ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਅਜਿਹੇ ਲੋਕਾਂ ਤੇ ਸ਼ਿਕੰਜਾ ਕੱਸਾਂਗੇ, ਅਜਿਹਾ ਨਹੀਂ ਹੋਣ ਦਿਆਂਗੇ। ਜੇਕਰ ਅਸੀਂ ਸਰਕਾਰ ਦੇ ਵਿੱਚ ਆਉਂਦੇ ਹਾਂ ਤਾਂ ਵਿਰੋਧੀਆਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਅਜਿਹੀਆਂ ਘਟਨਾਵਾਂ ਪਹਿਲਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਨੇ, ਵਿਰੋਧੀਆਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ ਕਿ ਅਜਿਹਾ ਹੋ ਰਿਹਾ, VOTING ਦੇ ਵਿੱਚ ਘਪਲਾ ਕੀਤਾ ਜਾ ਰਿਹਾ, ਪਰ ਸਾਡੀ ਸੁਣੀ ਨਹੀਂ ਜਾ ਰਹੀ। EVM ਰਾਹੀਂ VOTING ਨੂੰ ਲੈ ਕੇ ਵੀ ਪਟੀਸ਼ਨ ਪਾਈ ਗਈ ਸੀ, ਪਰ ਸੁਪਰੀਮ ਕੋਰਟ ਦੇ ਵੱਲੋਂ ਉਸ ਨੂੰ ਵੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਜੋ ਹੈ ਵੀਡੀਓ ਇਸ ਸ਼ਖਸ ਦੇ ਵੱਲੋਂ, ਰਾਜਨ ਨਾਮ ਦੱਸਿਆ ਜਾ ਰਿਹਾ, ਖੁਦ ਇਸ ਦੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ। ਇੱਕ ਬੂਥ ਤੇ ਸ਼ਖਸ ਆਉਂਦਾ, 8 ਵਾਰ ਦਿਖਾ ਦਿਖਾ ਕੇ BJP ਨੂੰ ਇਹ ਵੋਟਾਂ ਪਾਉਂਦਾ, ਕਮਲ ਦਾ ਨਿਸ਼ਾਨ ਬਣਿਆ ਹੁੰਦਾ, ਨਾਲ ਬਟਨ ਹੁੰਦਾ, ਦਿਖਾਉਂਦਾ, ਫਿਰ ਉਸ ਨੂੰ ਪ੍ਰੈਸ ਕਰਦਾ, ਵੋਟ ਪੈ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਇਸ ਬੂਥ ਤੇ ਜੋ VOTING ਹੋਈ ਹੈ, ਇਸ ਇਲਾਕੇ ਦੇ ਵਿੱਚ VOTING ਦੁਬਾਰਾ ਜੋ ਹੈ VOTING ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਹ ਮੁੱਦਾ ਕਾਫੀ ਜ਼ਿਆਦਾ ਇਸ ਸਮੇਂ ਭਖ ਚੁੱਕਾ ਹੈ। ਸਿਆਸਤ ਜੋ ਹੈ ਇਸ ਨੂੰ ਲੈ ਕੇ ਸ਼ੁਰੂ ਹੋ ਚੁੱਕੀ ਹੈ। ਸਿਆਸੀ ਅਖਾੜਾ ਜਿੱਥੇ ਇੱਕ ਪਾਸੇ ਭਖਿਆ ਹੋਇਆ, ਉੱਥੇ ਹੀ ਇਹ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਮੁੰਡੇ ਨੂੰ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਜਿੰਨੇ ਵੀ ਉਸ ਬੂਥ ਤੇ ਜੋ ਮੈਂਬਰ ਸੀ, ਜਿਨ੍ਹਾਂ ਨੇ VOTING ਕਰਵਾਈ, ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਉਹਨਾਂ ਤੇ ਵੀ ਜਾਂਚ ਦੀ ਗੱਲ ਕੀਤੀ ਜਾ ਰਹੀ ਹੈ, ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ। ਪਰ ਦੱਸ ਦਈਏ ਕਿ ਇਹ ਵੀਡੀਓ ਜੋ ਹੈ ਬੇਹੱਦ ਤੇਜ਼ੀ ਦੇ ਨਾਲ ਫੈਲ ਰਹੀ ਹੈ, ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਜੋ ਨੇ ਲੋਕ ਕਈ ਤਰ੍ਹਾਂ ਦੇ ਰਿਐਕਸ਼ਨਸ ਦੇ ਰਹੇ ਨੇ। ਇਸ ਨੂੰ ਲੈ ਕੇ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ ਕਿ ਹੋਰ ਜੋ ਹੈ ਕਠਿਨ ਕਾਰਵਾਈ ਕੀਤੀ ਜਾਏ, ਸਖਤ ਕਾਰਵਾਈ ਕੀਤੀ ਜਾਏ। ਪਰ ਦੱਸ ਦਈਏ ਕਿ ਇਹ ਜੋ ਮੁੰਡਾ ਹੈ ਇਸ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ। ਹੁਣ ਦੇਖਣਾ ਹੋਏਗਾ ਕਿ ਇਸ ਇਲਾਕੇ ਦੇ ਵਿੱਚ VOTING ਦੁਬਾਰਾ ਹੁੰਦੀ ਹੈ ਜਾਂ ਨਹੀਂ।